ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਪੰਜਾਬ ਦੇ Dhianpur ਇਲਾਕੇ ਦੇ ਵਿੱਚ ਅੱਜ ਬਲੀਆਂ ਖਿਸਕਣ ਦੇ ਨਾਲ ਲੈਂਟਰ ਜੋ ਕਿ ਢਹਿ ਹੋ ਗਿਆ। ਇਸ ਤੋਂ ਬਾਅਦ ਚਾਰ ਮਜ਼ਦੂਰ ਅ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਜੀ ਹਾਂ, ਦੱਸ ਦਈਏ ਕਿ ਅੱਜ Dhianpur ਦੇ ਵਿੱਚ ਅਚਾਨਕ ਹੀ ਬਲਿਆਂ ਵਾਲਾ ਜੋ ਕਿ ਲੈਂਟਰ ਸੀਗਾ ਉਹ ਖਿਸਕ ਜਾਂਦਾ, ਜਿਸ ਤੋਂ ਬਾਅਦ ਅ, ਜੋ ਚਾਰ ਮਜ਼ਦੂਰ ਜ਼ਖਮੀ ਹੋ ਜਾਂਦੇ ਨੇ। ਇੱਥੇ ਗਨੀਮਤ ਇਹ ਰਹੀ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗਰੀਬ ਪਰਿਵਾਰ ਨੇ ਸਮਾਜ ਸੇਵੀ ਅ, ਜਥੇਬੰਦੀਆਂ ਅਤੇ ਪੰਜਾਬ ਸਰਕਾਰ ਤੋਂ ਮਦਦ ਦੇ ਲਈ ਗੁਹਾਰ ਲਗਾਈ ਹੈ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਇਤਿਹਾਸਿਕ ਕਸਬਾ Dhianpur ਵਿਖੇ ਅਚਾਨਕ ਬਲਿਆਂ ਵਾਲਾ ਅ, ਜੋ ਕਿ ਲੈਂਟਰ ਸੀਗਾ ਉਹ ਖਿਸਕ ਜਾਂਦਾ ਹੈ, ਜਿਸ ਤੋਂ ਬਾਅਦ ਸੋਲਾਂ ਸੈਂਕੜੇ ਲੈਂਟਰ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਤਿੰਨ ਤੋਂ ਚਾਰ ਮਜ਼ਦੂਰ ਜ਼ਖਮੀ ਹੋ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਸਬਾ Dhianpur ਦੇ ਨੌਜਵਾਨ ਅ, ਪਤਰਸ ਮਸੀਹ ਅਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਹੈ ਕਿ ਅ, ਜੋ ਕਿ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀਗਾ ਤੇ ਇਹ ਜੋ ਲੈਂਟਰ ਸੀਗਾ ਪਹਿਲਾਂ ਤੋਂ ਹੀ ਕੱਚਾ ਸੀਗਾ ਤੇ ਕਿਹਾ ਜਾ ਰਿਹਾ ਸੀਗਾ ਕਿ ਇਸ ਨੂੰ ਪੱਕਾ ਕਰ ਦਿੱਤਾ ਜਾਵੇ, ਪਰ ਅਜਿਹਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਇਹ ਜੋ ਲੈਂਟਰ ਹੈ ਖਿਸਕ ਗਿਆ। ਇੱਥੇ ਗਨੀਮਤ ਇਹ ਹੈ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਅ, ਜੋ ਚਾਰ ਮਜ਼ਦੂਰ ਨੇ ਉਹ ਜ਼ਖਮੀ ਹੋਏ ਨੇ।
ਮੇਰਾ ਨਾਮ ਪਤਰਸ ਹੈ।
ਕਿੱਥੋਂ ਰਹਿਣ ਵਾਲੇ ਸਰ?
ਅਸੀਂ Dhianpur ਦੇ ਰਹਿਣ ਵਾਲੇ ਜੀ।
ਇਹ ਜਿਹੜਾ ਹਾਦਸਾ ਹੋਇਆ ਲੈਂਟਰ ਡਿੱਗਣ ਦਾ, ਕੀ ਮਾਮਲਾ ਕੀ ਹੈ ਜੀ?
ਇਹ ਜਿੱਦਣ ਅਸੀਂ ਸ਼ਨੀਵਾਰ ਲੈਂਟਰ ਪਾਉਣ ਲੱਗੇ ਸੀ ਨਾ, ਸਾਰਾ ਲੈਂਟਰ ਪੈ ਗਿਆ ਸੀ ਤੇ ਇੱਕ ਬੱਲੀ ਥੱਲੋਂ ਖਿਸਕ ਗਈ ਆ। ਉਹ ਅਸੀਂ ਚਾਰ ਜਾਣੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ 'ਚ ਟੁੱਟ ਗਈ ਆ ਤੇ ਦੋ ਤਿੰਨ ਜਾਣੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਧ ਦੇ ਨਾਲ ਲੱਗ ਗਿਆ, ਚਲੋ ਮੇਰੀ ਵੀ ਜਾਨ ਬਚ ਗਈ ਹੈ। ਇਹ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਜ਼ਖਮੀ ਤਿੰਨ ਚਾਰ ਜਾਣੇ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ, ਅਜੇ ਵੀ ਹਸਪੀਟਲ 'ਚ ਹੀ ਆ।
ਕਿੰਨੇ ਸੈਂਕੜੇ ਜਿਹੜੀ ਸਲੈਬ ਪੈ ਰਹੀ ਸੀ?
ਇਹ ਸੋਲਾਂ ਸੈਂਕੜੇ ਜਗ੍ਹਾ ਜੇ।
ਸਾਰੀ ਸਾਰੀ ਟੋਟਲ ਲਾਸ ਹੋ ਗਈ?
ਸਾ ਹਾਂਜੀ, ਸਾਰੀ ਸਾਰੀ ਇੱਕਦਮ ਡਿੱਗ ਗਈ ਜੇ।
ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਨਦੇ?
ਇਹ ਦੋ ਢਾਈ ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਸਰਕਾਰਾਂ ਤੋਂ?
ਸਰਕਾਰ ਕੋਈ ਇਹੀ ਮੰਗ ਕਰਦੇ ਕਿ ਗ- ਗਰੀਬ ਪਰਿਵਾਰ ਹੈਗੇ ਆ ਤੇ ਡੈਡੀ ਵੀ ਸਾਡਾ ਹੈ ਨਹੀਂ, ਅਸੀਂ ਨਿੱਕੇ ਨਿੱਕੇ ਹੀ ਜਿਉਂ ਦੀ ਡੈਥ ਹੋ ਗਈ ਆ ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਿਕਿਉਰਿਟੀ ਗਾਰਡ ਦਾ, ਪੰਜ ਛੇ ਹਜ਼ਾਰ ਰੁਪਇਆ ਤਨਖਾਹ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਪੰਜ ਸੌ ਛੇ ਸੌ ਇੱਟ ਮੰਗਾ ਕੇ ਮਹੀਨੇ ਮਹੀਨੇ ਬਾਅਦ ਮੈਂ ਥੋੜ੍ਹਾ ਥੋੜ੍ਹਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾਂ। ਫਿਰ ਅਸੀਂ ਉਹਨਾਂ ਉਹਨਾਂ ਤਿਆਰ ਕਰਦੇ ਰਹੇ ਹਾਂ ਤੇ ਛੇ ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ ਦੋ ਢਾਈ ਲੱਖ ਦਾ। ਮੈਂ ਸਰਕਾਰ ਅੱਗੇ ਇਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ।
ਇਹਨਾਂ ਨੇ ਨਾ ਲੈਂਟਰ ਪਾਇਆ ਸੀ ਬੱਚਿਆਂ ਨੇ, ਤੇ ਉਹ ਵਿੱਚੋਂ ਥੱਲਿਓ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਸੀ ਇੱਕ ਟੁੱਟ ਗਈ ਥੱਲਿਓ ਤੇ ਗਾਡਰ ਸਾਰੇ ਥੱਲੇ ਆ ਗਏ ਤੇ ਲੈਂਟਰ ਸਾਰਾ ਡਿੱਗ ਗਿਆ।
ਤੇ ਇਸ ਹਾਦਸੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਤਿੰਨ ਚਾਰ ਜਣੇ ਹੋਏ ਜੀ। ਅੱਧਾ ਡਿੱਗਾ ਸੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਦੇੜਨਾ ਪਿਆ। ਦੋ ਢਾਈ ਲੱਖ ਦਾ ਹੈਗਾ ਜੇ। ਹਾਂਜੀ, ਇਹਨਾਂ ਦੇ ਨਾ ਡੈਡੀ ਇਹਦੇ ਛੋਟੇ ਛੋਟੇ ਹੀ ਬੱਚੇ ਜਿਹਨਾਂ ਦੇ ਡੈਡੀ ਮਰ ਗਏ ਤੇ ਮੈਂ ਇਹਦੇ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਇੱਥੋਂ ਤੱਕ ਲਿਆਂਦਾ। ਹਾਂਜੀ, ਆਏ ਲਾਗੋ ਲਾਗੋ ਦੇ ਪਿੰਡ ਥੋੜ੍ਹੇ ਸਰਪੰਚ ਆਏ ਸੀ, ਥੋੜ੍ਹਾ ਥੋੜ੍ਹਾ ਉਹਨਾਂ ਨੇ ਚਲੋ ਮਦਦ ਕੀਤੀ ਆ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਵੀ ਅਸੀਂ ਇੰਨੇ ਕੁ ਨਾਲ ਪੰਜ ਛੇ ਪੰਜ ਛੇ ਹਜ਼ਾਰ ਨਾਲ ਤਾਂ ਨਹੀਂ ਘਰ ਬਣ ਜਾਣਾ, ਅਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਇਹ ਰਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ, ਛੱਤ ਪੈ ਜੇ ਅਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ।
ਸਰ ਜੀ, ਲੈਂਟਰ ਪਾਉਂਦਾ ਪਾਉਂਦਾ ਹੀ ਬਸ ਬੱਲੀ ਥੱਲੇ ਖਿਸਕ ਗਈ ਆ। ਬੱਲੀ ਦੇਣ ਗਏ ਮਿਸਤਰੀ ਨੱਠ ਕੇ ਚਾਰ ਪੰਜ ਜਣੇ, ਉਹ ਵੀ ਸੋ ਥੱਲੇ ਦੇ ਥੱਲੇ ਰਹਿ ਗਏ ਆ। ਚਲੋ ਬਚਾਅ ਹੋ ਗਿਆ, ਚਲੋ ਜ਼ਖਮੀ ਹੋਏ ਨੇ ਉਹ ਉੱਥੇ ਹਸਪਤਾਲ ਆ। ਚਲੋ ਮ- ਖੁਦਾ ਉਹਨਾਂ ਦੀ ਮਦਦ ਕਰੇ, ਚਲੋ ਠੀਕ ਠਾਕ ਹੋਣ ਅਤੇ ਚਲੋ ਆਪਣੇ ਘਰ ਆਉਣ, ਸਾਡੀ ਵੀ ਮਨ ਨੂੰ ਤਸੱਲੀ ਹੋਏ ਵੀ ਅਸੀਂ ਚਲੋ ਗਰੀਬ ਬਹੁਤ ਜ਼ਿਆਦਾ ਆ, ਮਾਤੜ ਬੰਦੇ ਆ, ਚਲੋ ਮਦਦ ਕੀਤੀ ਜਾਏ।